ਆਹ ਦੇਖੋ, ਸਾਡੀ ਚੁਗਾਠ ਤਿਆਰ ਕੀਤੀ ਹੈ। ਕੋਈ ਵੀ ਜੋੜ ਸਾਡਾ ਇੱਥੇ ਕਿਤੇ ਵੀ ਜਿੱਥੇ ਲੱਕੜ ਦੀ ਫਿਟਿੰਗ ਹੋਣੀ ਆ, ਉਹਦੀ ਲੱਕੜ ਦੀ ਫਿਟਿੰਗ ਦੀ ਵੀ ਸਾਡੀ ਫੁੱਲ ਗਾਰੰਟੀ ਆ, ਜਿੱਥੇ ਤੇ ਹੁੰਦਾ।
ਆ ਦਿਖਾਇਓ ਵੀਰੇ, ਥੋੜਾ ਜਿਹਾ ਦੇਖਿਓ।
ਹਾਂ, ਇੱਥੇ ਕੋਈ ਜੋੜ ਨਹੀਂ ਹੋਊਗਾ, ਕੋਈ ਕੁਝ ਵੀ ਹੋ,
ਮਤਲਬ ਐ ਨਹੀਂ ਹੈਗਾ ਵੀ ਕੋਈ ਜੋੜ ਦਾ ਪਤਾ ਲੱਗਦਾ ਹਨਾ ਬਾਈ, ਪੂਰੀ ਸਫਾਈ ਕੀਤੀ ਹੋਈ ਹੈ ਬਾਈ ਨੇ। ਕਹਿ ਦੋ ਵੀ ਆ ਸਾਨੂੰ ਆਹ ਚੀਜ਼ ਚਾਹੀਦੀ ਹੈ, ਜੇ ਤੁਹਾਨੂੰ ਕਿਸੇ ਨੇ ਫੋਟੋ ਲਿਆ ਕੇ ਦਿਖਾਤੀ ਵੀ ਸਾਨੂੰ ਆਹ ਚੀਜ਼ ਬਣਾ ਦਿਓ, ਜਮਾ ਸੇਮ ਬਣ ਜੂਗੀ।
ਉਹ ਹੀ ਬਣ ਜੂਗੀ ਜੀ। ਉਦੋਂ ਇੱਕ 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 ਹੀ ਬਣੂਗੀ।
ਇਹ ਮਾਲ ਵਰਤਦੇ ਤੁਸੀਂ ਸਾਰਾ ਇਹ ਇਹ ਤੁਸੀਂ ਕਿਹੜੀ ਕੰਪਨੀ ਦਾ ਵਰਤਦੇ ਹੋ?
ਹਾਂਜੀ, ਸੋਲਾਂ ਗੇਜ ਮਾਲ ਆ ਸਾਰਾ ਤੇ ਜੇ ਐਸ ਡਬਲਯੂ ਦਾ ਮਾਲ ਆ।
ਠੀਕ ਹੈ ਜੀ, ਕੁਆਲਿਟੀ ਦਿੰਦੇ ਹੋ ਤੁਸੀਂ ਹਨਾ, ਵੀ ਕੁਆਲਿਟੀ ਨਾਲ ਤੁਹਾਡਾ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਕੁਆਲਿਟੀ ਨਹੀਂ ਜੀ।
ਜਿਹੜਾ ਬੰਦੇ ਨੇ ਰੇਟ ਘੱਟ ਵੱਧ ਕਰ ਲਿਆ ਜਾਂ ਕੋਈ ਕਰ ਲਿਆ, ਫਿਰ ਉੱਥੇ ਕੁਆਲਿਟੀ ਆਪਾਂ ਨੂੰ ਘੱਟ ਵੱਧ ਕਰਨੀ ਪੈ ਜਾਂਦੀ ਹੈ ਹਨਾ।
ਹਾਂਜੀ ਹਾਂਜੀ,
ਮਸ਼ੀਨ ਕਾਹਦੇ ਲਈ ਵਰਤੀ ਜਾਂਦੀ ਹੈ ਇਹ?
ਇਹ ਚੁਗਾਠਾ ਬਣਾਉਣ ਵਾਸਤੇ ਹੀ ਵਰਤਦੇ ਆ ਜੀ।
ਠੀਕ ਹੈ ਜੀ।
ਸਮਝ ਲਓ ਵੀ ਅਸੀਂ ਸਾਰਾ ਕੰਪਿਊਟਰ ਵਾਲਾ ਮਾਲ ਇਸੇ ਤੇ ਹੀ ਤਿਆਰ ਕਰਦੇ ਹਾਂ,
ਜਿੰਨਾ ਕਿ ਮਸ਼ੀਨਾਂ ਨਾਲ ਵੈਸੇ ਜਿਹੜੀ ਹੁੰਦੀ ਆ ਠੀਕ ਹੈ, ਪਰ ਜਿਹੜੀ ਹੱਥ ਦੀ ਕਲਾਕਾਰੀ ਆ ਉਹ ਸਾਰਿਆਂ ਨਾਲੋਂ ਬੈਸਟ ਹੁੰਦੀ ਆ।
ਹੱਥ ਨਾਲ ਹੀ ਕਰਦੇ ਹਾਂ ਸਾਰੀਆਂ। ਕੋਈ ਵੀ ਸਾਡੇ ਕੋਲੇ ਮਸ਼ੀਨਾਂ ਸਭ ਹੈਗੀਆਂ, ਇਹ ਨਹੀਂ ਆਟੋਮੈਟਿਕ ਆ ਸਾਰੀਆਂ ਡਾਈਆਂ ਸਭ ਕੁਛ।
ਹਾਂਜੀ ਹਾਂਜੀ, ਆ ਸਾਰੀਆਂ ਮਸ਼ੀਨਾਂ ਤੁਹਾਡੇ ਕੋਲੇ।
ਠੀਕ ਦਾ ਕੰਮ ਹੋ।
ਬਾਈ ਜੀ ਕਹਿ ਰਹੇ ਨੇ ਵੀ ਸਾਰੀ ਕੋਠੀ ਦਾ ਜੇ ਕੋਈ ਠੇਕਾ ਤੁਹਾਡੇ ਸਾਡੇ ਕੋਲ ਦੇ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਵੀਹ ਕਿਲੋਮੀਟਰ ਦੀ ਸਰਵਿਸ ਫ੍ਰੀ ਹੈ ਵੀਰੇ। ਜੇ ਕੋਈ ਕਿਸੇ ਦਾ ਘਰ ਹੈਗਾ ਚਾਲੀ ਕਿਲੋਮੀਟਰ ਦੇ ਜਾਂ ਸੱਠ ਕਿਲੋਮੀਟਰ ਦੇ, ਤਾਂ ਉਹਨੂੰ ਵੀਹ ਕਿਲੋਮੀਟਰ ਦੀ ਫ੍ਰੀ ਕੱਟ ਕੇ ਚਾਲੀ ਕਿਲੋਮੀਟਰ ਦੇ ਉਹਨਾਂ ਤੋਂ ਪੈਸੇ ਲੈਤੇ ਜਾਣਗੇ।